ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tv Prime. Shri Guru Tegh Bahadur market ਦੇ ਅਨੇਕਾਂ ਹੀ ਵਪਾਰੀਆਂ ਦੀ ਇੱਕ ਵਿਸ਼ੇਸ਼ ਬੈਠਕ ਸੀਨੀਅਰ ਵਪਾਰੀ ਕੁਲਦੀਪ ਸਿੰਘ ਦੀ ਅਗਵਾਈ ਦੇ ਵਿੱਚ ਸੰਪੰਨ ਹੋਈ। ਇਸ ਬੈਠਕ ਦੇ ਦੌਰਾਨ ਜਿੱਥੇ ਵਪਾਰੀਆਂ ਦੇ ਵੱਖ-ਵੱਖ ਮਸਲਿਆਂ ਸੰਬੰਧੀ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਮਾਰਕੀਟ ਦੇ ਨੌਜਵਾਨ ਅਕਾਲੀ ਆਗੂ ਅਤੇ ਇਤਿਹਾਸਿਕ ਗੁਰਦੁਆਰਾ ਘਾਟ ਸਾਹਿਬ ਦੇ ਪ੍ਰਧਾਨ ਗੁਰਦੀਪ ਸਿੰਘ ਬਾਬਾ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਮਾਰਕੀਟ ਦਾ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਤੇ ਪ੍ਰਧਾਨ ਗੁਰਦੀਪ ਸਿੰਘ ਬਾਬਾ ਨੇ ਬੈਠਕ ਦੇ ਵਿੱਚ ਹਾਜ਼ਰ ਸਮੂਹ ਵਪਾਰੀਆਂ ਨੂੰ ਭਰੋਸਾ ਦਿੱਤਾ ਕਿ ਉਹ ਵਪਾਰੀਆਂ ਦੇ ਹਿੱਤਾਂ ਦੀ ਰਾਖੀ ਦੇ ਲਈ ਹਰ ਸੰਭਵ ਯਤਨ ਕਰਨਗੇ। ਇਸ ਮੌਕੇ ਤੇ ਸਮਾਜ ਸੇਵੀ TONYSEHGAL, ਓਂਕਾਰ ਸਿੰਘ, ਸੋਮਨਾਥ ਪਟਿਆਲ, ਮਨਮੋਹਨ ਸਿੰਘ ਮੋਣੀ, ਦਵਿੰਦਰ ਸਿੰਘ, ਰਾਜਕੁਮਾਰ ਖੰਨਾ, ਤੰਨੂ ਨਾਗਪਾਲ, ਪ੍ਰਦੀਪ ਸਾਨੀ, ਪਵਨ ਕੁਮਾਰ, ਵਿਪਨ ਚੋਪੜਾ, ਮਨਜੀਤ ਸਿੰਘ, ਅਜੀਤ ਸਿੰਘ, ਸਾਹਿਤਕਾਰ ਬਲਵੀਰ ਸੈਣੀ, ਜਸਪਾਲ ਸਿੰਘ, ਬੀਬੀ ਤਾਰਾ ਸੈਣੀ, ਚਰਨਜੀਤ ਗਰੋਵਰ, ਅਸ਼ਵਨੀ ਮਹਿਨ, ਰੂਬਲ ਅਸ਼ਵਨੀ ਗਿੱਲ, ਦੀਪਕ ਗਰੋਵਰ ਆਦਿ ਵੀ ਮੌਜੂਦ ਸਨ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਾਰੇ ਹੀ ਬਾਜ਼ਾਰ ਵਾਲਿਆਂ ਦਾ ਧੰਨਵਾਦ ਕਰਦਾ, TONYSEHGAL ਜੀ ਦਾ, ਕੁਲਦੀਪ ਜੀ ਦਾ, ਜੇ ਸੋਧੀ ਜੀ ਦਾ, ਸੈਣੀ ਜਸਪਾਲ ਸਾਡੇ ਬੀਬੀ ਤਾਰਾ ਸਿੰਘ ਰਵੀ ਸੈਨ ਜੀ, ਚੋਪੜਾ ਨਗਰ ਦੇ ਖੰਨਾ ਜੀ, ਜਿੰਨੇ ਵੀ ਮੇਰੇ ਨਾਗਰਾ ਜੀ, ਕਾਲੂ ਜੀਤ ਸਿੰਘ ਕਾਲੂ, ਮਨਮੋਹਨ ਸਿੰਘ ਮੋਨੀ ਜੀ, ਸਾਰੇ ਹੀ ਜਿਹੜੇ ਰੇਹੜੀ ਯੂਨੀਅਨ ਦੇ ਵੀ ਹੈਗੇ ਸਾਡੇ ਨਾਲ ਹੈ, ਸਾਰਿਆਂ ਦਾ ਧੰਨਵਾਦ। ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਊਗੀ ਬਾਜ਼ਾਰ ਵਾਲਿਆਂ ਨੂੰ, ਅਸੀਂ ਸਾਰੇ ਹੀ ਬਾਜ਼ਾਰ ਵਾਲੇ ਇਕਜੁੱਟ ਹੋ ਕੇ ਚੱਲਾਂਗੇ। ਅਗਰ ਕਿਸੇ ਨੂੰ ਕੋਈ ਮਤਲਬ ਕੋਈ ਦਿੱਕਤ ਆਉਂਦੀ ਹੈ ਜਾਂ ਕਿਸੇ ਘਰ 'ਚ ਪਰੇਸ਼ਾਨੀ ਹੈ ਜਾਂ ਬਾਜ਼ਾਰ 'ਚ ਵੀ ਕੋਈ ਕਿਸੇ ਨੂੰ ਪਰੇਸ਼ਾਨੀ ਹੈ, ਅਸੀਂ ਦਿਨ ਰਾਤ ਮਿਹਨਤ ਕਰਕੇ ਉਹ ਪਰੇਸ਼ਾਨੀਆਂ ਦੂਰ ਕਰਾਂਗੇ। ਜੋ ਵੀ ਬਾਜ਼ਾਰ ਦੀ ਮੰਗ ਹੋਊਗੀ, ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਵੱਧ ਚੜ੍ਹ ਕੇ ਕੋਸ਼ਿਸ਼ ਕਰਾਂਗੇ ਕਿ ਹਰ ਸਮੱਸਿਆ ਦਾ ਹੱਲ ਕੀਤਾ ਜਾਵੇ।